Good morning mom, very very. ਤੜਕੇ ਤੜਕੇ ਬੈਗ ਚਕਾਤੇ ਹੀ ਅੱਜ ਹੈ।
ਤੋਰੋ ਫਿਰ ਹੁਣ ਤੜਕੇ ਹੀ ਜਾਣਾ ਪੈਣਾ ਜੀ ਜੇ ਅਗਲੇ
ਮੈਂ ਤੇ ਮੇਰਾ ਝੋਲਾ ਇਕੱਲੇ ਹੀ ਗੱਲਾਂ ਕਰਦੇ ਆ ਵੀ ਸਾਨੂੰ ਤੜਕੇ ਤੜਕੇ ਤੋਰ ਦਿੰਦੇ, ਕੀ ਗੱਲ ਹੈ?
ਕੀ ਇੱਕ ਦਿਨ ਤੜਕੇ ਚਲਾ ਚੱਲਿਆ ਤੇ ਕਿਸੇ ਭਾਟਾ ਦੇਣ ਲੱਗਾ।
ਮੱਖਣੀ ਕੱਢ ਰਹੇ ਹੋ ਹੈ?
ਤੇ ਕੱਢਣੀ ਆ।
ਚਲੋ, ਆਈ ਮਿਸ that ਘਿਓ ਦੋ ਦਿਨ ਤੁਹਾਡਾ। ਮੈਂ ਚੱਲਾ ਸਹੁਰਿਆਂ ਦੇ। ਓਕੇ, ਮਿਲਦੇ ਆ। Good bye, good night, good morning, good afternoon, ਸਾਰਾ ਕੁਝ ਤੈਨੂੰ ਕਹਿ ਦਿੱਤਾ ਹੀ ਪਹਿਲਾਂ ਹੀ। ਹੈਂ? ਓਏ ਇਹਦੇ ਵਜਨ ਦਾ ਤਾਂ ਮੁੱਲ ਆ, ਹੋਰ ਆਪਣੇ ਵਜਨ ਦਾ ਥੋੜੀ ਨਾ ਮੁੱਲ ਆ। ਵੇਖ ਫੋਟੋ ਬਹਿ ਗਈ ਵਿੱਚ। ਲੈ।
ਤੂੰ ਤਾਂ ਲਾਉਣਾ ਨਹੀਂ ਤੇ ਫਿਰ।
ਬੇਈਮਾਨੀ ਵੇਲਾ ਕਿੰਨਾ ਥੋੜਾ ਜਿਹਾ ਘਿਓ ਦਿੱਤਾ।
ਲਿਆਓ ਮੰਜਾ ਲਿਆ।
ਓਏ ਲੈ, ਉਹ ਜ਼ਿਆਦਾ ਨਹੀਂ ਕਰਤਾ। Good morning.
Good morning.
ਜੂ ਪੂਰਾ ਕਿ ਨਹੀਂ ਇਹ ਕੈਸੇ ਇਸ ਸੀਜ਼ਨ ਚ ਹੈ?
ਚਾਰ ਬਣਾ ਲਏ ਅੱਜ, ਦੋ ਜੋੜੇ ਬਣਾ ਲਏ ਆ ਜਰਾਬਾਂ ਦੇ।
ਤੇ ਪਾਈਆਂ ਕਿੰਨੂੰ ਆ?
ਪੂਰਾ ਕਰਤਾ।
ਪਾਈਆਂ ਕਿੰਨੂੰ ਆ?
ਹੈਂ?
ਪਾਈਆਂ ਕਿੰਨੂੰ ਆ?
ਤੇ ਆਹ ਵੇ ਹਾਂ ਬਣੀਆਂ ਪਈਆਂ।
ਬਣਾ ਬਣਾ ਰੱਖੀ ਜਾਨੀ, ਸੇਲ ਲਾਈ ਇਹਨਾਂ ਦੀ।
ਤੇ ਸੇਲ ਲਾਉਣੀ ਆਪੇ ਉਹਨਾਂ ਨੇ ਪਾ ਲੈਣੀਆਂ ਕੁੜੀਆਂ ਨੇ।
ਹੁਣ ਪਾਉਣੀਆਂ ਕਦੋਂ? ਠੰਡ ਪਰ ਰਾਤ ਨੂੰ ਬਹੁਤ ਹੋ ਜਾਂਦੀ ਹੈ ਨਾ।
ਤੇ ਹੋਰ।
ਸਾਡੀ ਮਾਤਾ ਬਸ ਆਹ ਹੀ ਕੰਮ ਕਰੀ ਜਾਂਦੇ, ਹੁਣ ਅਮਰੂਦ ਦੇ ਥੱਲੇ ਆਣ ਕੇ ਬੈਠੀ ਆ। ਕੋਈ ਨਹੀਂ, ਥੋੜੇ ਦਿਨਾਂ ਫਿਰ ਤੈਨੂੰ ਆਪਾਂ ਇੱਧਰ ਵਾੜ ਦੇਣੇ ਵਾ।
ਤੇ ਵਾੜੀ ਜਾਣਾ ਹੁਣ ਉਧਰ ਹੀ।
ਲਿਫਟ ਲਵਾ ਦੇਣੀ ਤਾਂ ਚ ਉੱਡਦੀ ਜਾਇਆ ਕਰੇਂਗੀ। ਸ਼ੂਗਰੀ ਯੂੰ ਯੂੰ ਕਰਦੀ। ਇਹ ਲੱਕੀ ਕਹਿੰਦਾ ਮੈਨੂੰ ਕੁਝ ਖਵਾਓ।
ਕੀ ਖਵਾਈਏ ਇਹਨੂੰ?
ਕਹਿੰਦਾ ਕੋਈ ਮੇਰਾ ਸਰੀਰ ਨਹੀਂ ਤੁਰਦਾ।
ਸਰੀਰ ਖਰੇ ਕਿਉਂ ਨਹੀਂ ਤੁਰਦਾ ਇਹਦਾ?
ਮੁੱਕਰ ਗਿਆ ਈ।
ਤੇ ਤੂੰ ਇੱਥੇ ਕੋਣ ਕੋਣ ਕਰੀ ਜਾਂਦਾ ਹੈਗਾ, ਹੁਣ ਨੀ ਤੈਨੂੰ ਪਤਾ ਲੱਗਦਾ ਵੀ ਇੱਧਰੋਂ ਆਵਾਜ਼ ਆ ਗਈ ਤਾਂ ਤੂੰ ਚੁੱਪ ਕਰ ਗਿਆ।
ਮੁੱਕਰ ਗਿਆ ਈ।
ਮਾਮਾ ਜੀ ਵੇਖੋ।
ਹਾਂਜੀ।
ਜਿਹੜਾ ਚਲਾਉਂਦਾ ਪਿਆ ਉਹਨੂੰ ਵੇਖਣਾ ਚਾਹੀਦਾ ਪਿੱਛੇ ਕੌਣ ਹੈ ਕਿ ਸਾਨੂੰ ਵੇਖਣਾ ਚਾਹੀਦਾ?
ਜਿਹੜਾ ਗੱਡੀ ਚਲਾਉਂਦੇ ਆ।
ਹਾਂ ਜੀ, ਤਾਂ ਸਾਡਾ ਕਸੂਰ ਸਾਨੂੰ ਬੋਲੀ ਜਾਂਦੇ ਆ ਕਿ ਪਿੱਛੇ ਕਾਹਤੋਂ ਨਹੀਂ ਵੇਖਿਆ ਵਾ। ਉਹ ਮੋਟਰਸਾਈਕਲ ਦੇ ਵਿੱਚ ਵੱਜ ਗਈ ਸੀ ਅੱਜ।
ਆਂਟੀ ਦੀ ਜ਼ਿੰਮੇਵਾਰੀ ਆ ਉੱਤਰ ਕੇ ਵੇਖਣਾ ਰਾਹ ਦੇ ਵਿੱਚ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਏਕਮ ਜੀ, ਸਤਿ ਸ੍ਰੀ ਅਕਾਲ। ਕਿਹੜੀ ਆਂਟੀ ਬੋਲਦੀ ਸੀ?
ਆ ਜਾਓ ਅੱਗੇ ਆਂਟੀ।
ਕਾਹਤੋਂ?
ਇੱਕੋ ਹੀ ਤਾਂ ਆਂਟੀ। ਉਹ ਨਾ ਅਹ ਪਿੱਛੇ ਉਹ ਸੀਗੇ ਮੋਟਰਸਾਈਕਲ ਵਾਲੇ ਤੇ ਉਹ ਨਾ ਅੱਗੋਂ ਗੱਡੀਆਂ ਬੈਕ ਕਰ ਕਰਨ ਲੱਗ ਗਏ ਤੇ ਜਿਹੜਾ ਬੱਸ ਚਲਾਉਂਦਾ ਸੀ ਉਹਨੇ ਪਿੱਛੇ ਨਹੀਂ ਵੇਖਿਆ, ਉਹਨੇ ਸਿੱਧੀ ਬੈਕ ਕਰਤੀ ਤੇ ਉਹ ਫਿਰ ਮੋਟਰਸਾਈਕਲ।
ਵੇਖਿਆ, ਇਹ ਮੇਰੇ ਸਤਿ ਸ੍ਰੀ ਅਕਾਲ ਬੁਲਾਉਂਦਾ ਸੀ, ਬੁਲਾਇਆ ਸਤਿ ਸ੍ਰੀ ਅਕਾਲ ਹੈ।
ਚੈੱਕ ਕਰਾ ਦਰਸ਼ਨ ਐਨੂੰ ਘੁੰਮੀ ਮੜਾ ਮੂੰਹ ਐਨੂੰ ਹੋਰ ਕਮਾ ਓਈ ਆਂਦਾ ਈ ਗੋਰੀਆਂ ਮੇਮਾ ਦਾ ਚਹੇਤਾ ਦਰਸ਼ਨ ਹੈ। ਹਾਂਜੀ, ਕਿਵੇਂ ਦੀ ਲੱਗੀ ਕਟਿੰਗ? ਰੇਟਿੰਗ ਦੇਣੀ ਹੈ ਤੁਸੀਂ ਦਸਾਂ ਚੋਂ ਦਸ ਆਫ ਦਸ ਹੀ ਆ ਸਾਡੇ ਵੱਲੋਂ ਤਾਂ। ਇਹਦੇ ਬਾਅਦ ਟਾਕੇ ਵਿਖਾਈ। ਇਹ ਆਈ ਆਏ ਓਏ ਲੈਦੀ ਵੀ ਮੋਲਡਿੰਗ ਵਿੱਚ।
ਮੋਲਡਿੰਗ ਤਾਂ ਨਹੀਂ, ਸਾਡੀ ਫੋਟੋ ਆਉਂਦੀ ਬਈ।
ਐਨੂੰ ਕਰਦੇ ਕਿ ਮੋਲਡਿੰਗ ਨਾਲ ਕਰਦੇ, ਮੋਲਡਿੰਗ ਨਾਲ ਕਰਦੇ ਕੈਮਰਾ।
ਨੌ ਵਜੇ ਤੱਕ ਨਹੀਂ ਉਤਰਨ ਦੇਗੇ तुम्हें, ਲਾਈਟ ਲਗਾ ਕੇ ਦਿੱਤੀ ਹੈ ਤੁਮਕੋ, ਠੀਕ ਹੈ ਨਾ? ਕੋਈ ਚੱਕਰ ਹੀ ਨਹੀਂ, ਇੱਥੇ ਹੀ ਆਈ ਇੱਥੇ ਤੂੰ ਤੂੰ ਵੀ ਚੜ ਜਾ ਤਾਂ ਨਾਲ ਹੀ ਇਹਦੇ।
ਸੰਗ ਆਉਂਦੀ ਹਣ ਹੈ, ਨੀਨੀ ਆਉਂਦੀ ਹੈ ਤੈਨੂੰ? ਹੁਣੇ ਤਾਂ ਵਧੀਆ ਸੀ। ਉਹ ਕਿੱਧਰ ਗਿਆ ਤੇਰਾ ਉਹ ਨਿੱਪਲ ਜਿਹਾ? ਨਿੱਪਲ ਕਿੱਥੇ ਆ? ਇਹ ਆਵੇ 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 ਜੇਬੀ ਚ ਉਹ ਪਾਏ, ਕੱਢ ਲਿਆ।
ਮੈਂ ਕੱਢ ਲਿਆ।
ਨਹੀਂ ਕੱਢਿਆ ਭਾਈ, ਹੈਗਾ ਵਿੱਚ, ਕੱਢ ਕੇ ਵੇਖ, ਹੈਗਾ ਵਾ, ਖਿੱਚੀ। ਉਹ ਵੇਂਦੀ ਵੇਖੀ ਕਿਵੇਂ ਉਹ। ਦੱਸ ਇਹਨੂੰ ਟੇਕ ਨਹੀਂ ਆਉਂਦੀ ਭਲਾ ਹਨਾ ਵੀ? ਦੱਸ ਤੂੰ ਆਈ ਆਪਦੇ ਪੇਕੇ ਤੇ ਟੌਰ ਨਾ ਹਨਾ ਵੀ ਪੇਕਿਆਂ ਦੇ ਉੱਥੇ ਕਰ ਗੱਲਬਾਤ ਹੁਣ ਬੀਬੀਆਂ ਨਾਲ, ਵਿਆਹ ਵੇਖੋ, ਕੰਮ ਕਰਾਓ, ਧੰਦਾ ਜੋ ਕਰਨ ਵਾਲਾ, ਪਰ ਨਹੀਂ, ਰਾਜ ਐਵੇਂ ਖੜੀ ਢੀਕੀ ਜਾਂਦੀ, ਲੈ ਹੱਥੋਂ ਕਰੀ ਜਾਂਦੀ ਅੱਗੇ ਮਟਲ ਜੀ।
ਬਰਥਡੇ ਆ ਤੇ ਵਾਈਫ ਨੇ ਐ ਸਾਰੇ ਪਾਸੇ, ਜਿਵੇਂ ਜਗਦੀਪ ਮੈਨੂੰ ਕਹਿੰਦੇ ਹੁੰਦੇ, ਪੂਛ ਚੱਕ ਕੇ ਸਿਰੇ ਲਾਈ ਹੋਈ ਆ ਕਿ ਮੈਂ ਸਾਰੇ ਕੰਮ ਕਰਾਂ, ਮੈਂ ਉਹਨਾਂ ਲਈ ਸਪੈਸ਼ਲ ਖਾਣਾ ਬਣਾਵਾਂ, ਮੈਂ ਉਹਨਾਂ ਲਈ ਡੈਕੋਰੇਸ਼ਨ ਕਰਾਂ, ਮੈਂ ਉਹਨਾਂ ਲਈ ਸਾਰਾ ਕੁਝ ਕਰਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕੀ ਸੀ? ਅੱਜ ਜਗਦੀਪ ਦਾ ਬਰਥਡੇ ਸੀ ਤੇ ਬਰਥਡੇ ਦੇ ਲਈ ਮੈਂ ਪਹਿਲਾਂ ਜਦੋਂ ਉੱਠੀ, ਉੱਠ ਕੇ ਪਹਿਲਾਂ ਪਾਏ ਕੱਪੜੇ ਧੋਣੇ, ਫਿਰ ਕਰਨ ਗਈ ਗਰੋਸਰੀ, ਗਰੋਸਰੀ ਕਰਨ ਗਈ, ਨਾਲ ਭਰਾਉਣ ਗਈ ਸਿਲੰਡਰ। ਸਿਲੰਡਰ ਮੈਂ ਵਿੱਚ ਰੱਖ ਲਿਆ ਸੀ ਕਿਉਂਕਿ ਇਸ ਵਾਰ ਮੈਨੂੰ ਸੰਡੇ ਨੂੰ ਕੰਮ ਕਰਨਾ ਸੀ ਤੇ ਜਗਦੀਪ ਦਾ ਬਰਥਡੇ ਮੈਨੂੰ ਸੈਲੀਬ੍ਰੇਟ ਕਰਨਾ ਸੀ ਤੇ ਮੈਨੂੰ ਉਹਨਾਂ ਨੂੰ ਹੱਥ ਦਾ ਬਣਿਆ ਸਾਰਾ ਖਾਣਾ ਖਵਾਉਣਾ ਸੀ ਕਿਉਂਕਿ ਜਗਦੀਪ ਪਸੰਦ ਕਰਦੇ ਘਰ ਦਾ ਖਾਣਾ।
ਵੈਸੇ ਇੱਕ ਗੱਲ ਆ, ਹਸਬੰਡ ਦਾ ਬਰਥਡੇ ਆ ਤੇ ਵਾਈਫ ਨੇ ਐ ਸਾਰੇ ਪਾਸੇ, ਜਿਵੇਂ ਜਗਦੀਪ ਮੈਨੂੰ ਕਹਿੰਦੇ ਹੁੰਦੇ, ਪੂਛ ਚੱਕ ਕੇ ਸਿਰੇ ਲਾਈ ਹੋਈ ਆ ਕਿ ਮੈਂ ਸਾਰੇ ਕੰਮ ਕਰਾਂ, ਮੈਂ ਉਹਨਾਂ ਲਈ ਸਪੈਸ਼ਲ ਖਾਣਾ ਬਣਾਵਾਂ, ਮੈਂ ਉਹਨਾਂ ਲਈ ਡੈਕੋਰੇਸ਼ਨ ਕਰਾਂ, ਮੈਂ ਉਹਨਾਂ ਲਈ ਸਾਰਾ ਕੁਝ ਕਰਾਂ। ਹਸਬੰਡ ਇਹ ਸੋਚਦਾ ਅੱਜ ਮੈਂ ਰੋਟੀ ਬਣਾ ਕੇ ਵਾਈਫ ਨੂੰ ਖਵਾਵਾਂ, ਅੱਜ ਮੈਂ ਉਹਦੇ ਲਈ ਆਹ ਚੀਜ਼ ਕਰਾਂ, ਅੱਜ ਮੈਂ ਉਹਦੇ ਲਈ ਉਹ ਕਰਾਂ। ਨਹੀਂ, ਬਸ ਉਹ ਸੜਿਆ ਜਿਹਾ ਸਾਨੂੰ ਕੋਈ ਗਿਫਟ ਵੀ ਲੈ ਦੇਣ ਤੇ ਉਹਦੇ ਤੇ ਵੀ ਬੜਾ ਆਸਾਨ ਜਿਹਾ, ਦੇਖਿਆ ਤੇਰੇ ਬਰਥਡੇ ਤੇ ਤੇ ਮੈਂ ਕਿੱਡਾ ਵੱਡਾ ਤੈਨੂੰ ਗਿਫਟ ਦਿੱਤਾ ਹੈ। ਤੇ ਜਿਹੜੇ ਅਸੀਂ ਐਫਰਟਸ ਕਰਦੀਆਂ, ਜਿਹੜਾ ਅਸੀਂ ਕੁਛ ਕਰਦੀਆਂ, ਉਹ ਕਿਸੇ ਨੂੰ ਨਹੀਂ ਦਿਖਦਾ। ਮੈਂ ਛੁੱਟੀ ਵਾਲੇ ਦਿਨ ਆਪਦੀ ਨੀਂਦ ਤਿਆਗ ਕੇ, ਚੈਨ ਤਿਆਗ ਕੇ, ਹੈਂ, ਉਹਨਾਂ ਦੀਆਂ ਫੇਵਰੇਟ ਡਿਸ਼ਾਂ ਬਣਾਉਣ ਬਾਰੇ ਸੋਚ ਰਹੀ ਹਾਂ। ਪਹਿਲਾਂ ਗਰੋਸਰੀ ਕਰੂੰਗੀ, ਸਿਲੰਡਰ ਭਰਾਉਂਗੀ, ਫਿਰ ਜਾ ਕੇ ਉਹਨਾਂ ਦਾ ਸਮਾਨ ਲਿਆਉਂਗੀ। ਦੋ ਢਾਈ ਘੰਟੇ ਮੇਰੇ ਇਦਾਂ ਖੱਪ ਜਾਣੇ ਨੇ ਤੇ then ਜਾ ਕੇ ਮੈਂ ਉਹਨਾਂ ਦੇ ਲਈ ਉਹ ਸਾਰੀਆਂ ਚੀਜ਼ਾਂ ਨੂੰ ਬਣਾਉਂਗੀ ਤੇ ਸ਼ਾਮਾਂ ਮੈਨੂੰ ਐਂ ਹੀ ਪੈਣੀਆਂ। ਫਿਰ ਉਹਨਾਂ ਦਾ ਡਾਇਲੌਗ, ਅੱਛਾ ਤੂੰ ਸਾਰੇ ਦਿਨ ਚ ਕੀ ਫੜਿਆ, ਹੂੰ ਤੂੰ ਪੜ੍ਹਾਈ ਨਹੀਂ ਕੀਤੀ ਤੇ ਤੂੰ ਆਹ ਕੁਛ ਨਾ ਕਰਦੀ, ਉੱਤੋਂ ਦੀ ਇਹ ਵੀ ਅਹਿਸਾਨ ਸੁਣਾ ਦੇਣਗੇ। ਪਰ ਚਲੋ ਮੈਨੂੰ ਤੇ ਕਰਨਾ ਹੀ ਪੈਣਾ ਹੈ ਨਾ।
ਖੁਸ਼ ਨਹੀਂ ਹੋ ਸਕਦਾ, ਕਿਉਂਕਿ ਸਾਰੀਆਂ ਲੇਡੀਜ਼ ਐਂ ਕਰਦੀਆਂ ਨੇ। ਤੇ ਹਸਬੈਂਡ ਇੱਕ ਗਿਫਟ ਦੇ ਕੇ ਵੀ ਸੁਣਾ ਦਿੰਦਾ, ਤੁਸੀਂ ਬਰਥਡੇ ਹੁੰਦਾ ਤਾਂ ਗਿਫਟ ਮੰਗਦੀਆਂ, ਐਨੀਵਰਸਰੀ ਹੁੰਦੀ ਤਾਂ ਗਿਫਟ ਮੰਗਦੀਆਂ, ਕੋਈ ਪ੍ਰੋਗਰਾਮ ਹੋਵੇ ਤੁਹਾਨੂੰ ਗਿਫਟ ਚਾਹੀਦੇ। ਪਰ ਕੋਈ ਸਾਡੇ ਐਫਰਟਸ ਨਹੀਂ ਨਾ ਦੇਖਦਾ, ਸਾਡੇ ਇਮੋਸ਼ਨਸ ਨਹੀਂ ਨਾ ਦੇਖਦਾ। ਤੁਸੀਂ ਦੱਸੋ ਕੌਣ ਕੌਣ ਐਗਰੀ ਹੈ ਮੇਰੇ ਨਾਲ?
ਸੋ ਸਿਲੰਡਰ ਲੈ ਕੇ ਮੈਂ ਪਹੁੰਚ ਗਈ ਗੈਸ ਸਟੇਸ਼ਨ ਤੇ। ਉੱਥੇ ਜਾ ਕੇ ਮੈਂ ਫਿਲ ਕਰਾਈ ਗੈਸ। ਗੈਸ ਵਾਲਾ ਬੰਦਾ ਅੰਦਰ ਹੀ ਸੀ ਤੇ ਉਹਦੀ ਗੈਸ ਬਾਹਰ ਲੀਕ ਹੋ ਰਹੀ ਸੀ ਤੇ ਫਿਰ ਉਹਨੇ ਆ ਕੇ ਮੇਰੀ ਹੈਲਪ ਕੀਤੀ। ਗਰੋਸਰੀ ਵਗੈਰਾ ਕਰਕੇ ਸਿਲੰਡਰ ਨੂੰ ਭਰਾ ਕੇ ਮੈਂ ਪਹੁੰਚੀ ਘਰ। ਘਰ ਆ ਕੇ ਰਾਤ ਦੀ ਭਿਉਂਤੀ ਪਈ ਸੀ ਦਾਲ। ਦਾਲ ਭਿਉਂਤੀ ਸੀ ਇਸ ਕਰਕੇ ਕਿਉਂਕਿ ਮੈਂ ਬਣਾਉਣੇ ਸੀ ਦਹੀਂ ਭੱਲੇ। ਸੋ ਅੱਜ ਉਹਨਾਂ ਦਾ ਬਰਥਡੇ ਸੀ ਤੇ ਦਿਨ ਤੇ ਬੜਾ ਖਾਸ ਸੀ, ਤੇ ਹਸਬੈਂਡ ਦਾ ਬਰਥਡੇ ਹੋਵੇ ਤੇ ਵਾਈਫ ਕੁਛ ਕਰੇ ਨਾ, ਇਹ ਤੇ ਹੋ ਨਹੀਂ ਨਾ ਸਕਦਾ। ਆਈ ਨੋ ਆਪਾਂ ਬਾਹਰ ਜਾ ਕੇ ਖਾਣਾ ਖਾ ਸਕਦੇ ਸੀ, ਪਰ ਜਦੋਂ ਤੁਹਾਨੂੰ ਪਤਾ ਹੋਵੇ ਕਿ ਪਤੀ ਦੇ ਪੇਟ ਦਾ ਦਿਲ ਦਾ ਰਸਤਾ ਔਰ ਪਤੀ ਤੁਹਾਡਾ ਉਹ ਜੋ ਬੜਾ ਹੀ ਡਾਊਨ ਟੂ ਅਰਥ ਬੰਦਾ ਹੈ ਔਰ ਉਹਨੂੰ ਘਰ ਦਾ ਖਾਣਾ ਜ਼ਿਆਦਾ ਸਵਾਦ ਲੱਗਦਾ then restaurant, ਤਾਂ ਤੁਸੀਂ ਹਮੇਸ਼ਾ ਕੋਸ਼ਿਸ਼ ਕਰੋਗੇ ਕਿ ਚੱਲ ਮੈਂ ਆਪਣੇ ਹਸਬੈਂਡ ਲਈ ਬੈਸਟ ਟੂ ਬੈਸਟ ਕਰਾਂ। ਸੋ ਸੇਮ ਚੀਜ਼ ਕਰਨ ਦੀ ਕੋਸ਼ਿਸ਼ ਕੀਤੀ ਮੈਂ। ਮੈਂ ਅੱਜ ਜਿੰਨੀਆਂ ਵੀ ਡਿਸ਼ਿਸ ਬਣਾਈਆਂ ਸੀ, ਸਾਰੀਆਂ ਜੋ ਜਗਦੀਪ ਨੇ ਫਸਟ ਟਾਈਮ ਈਟ ਕੀਤੀਆਂ ਸੀ, ਉਹ ਵੀ ਘਰ ਦੀਆਂ ਬਣੀਆਂ ਹੋਈਆਂ। ਆਈ ਨੋ ਵਿਆਹ ਸ਼ਾਦੀਆਂ ਦੇ ਵਿੱਚ ਤੇ ਖਾਂਦੇ ਹੀ ਰਹਿੰਦੇ ਨੇ, ਬਟ ਘਰ ਦੇ ਵਿੱਚ ਉਹ ਖਾਸ ਸੀਗੀਆਂ। ਸਭ ਤੋਂ ਪਹਿਲਾਂ ਮੈਂ ਲਈ ਦਾਲ ਜੋ ਰਾਤ ਨੂੰ ਓਵਰਨਾਈਟ ਸੋਕ ਕੀਤੀ ਸੀ, ਜੋ ਜਿਹਦੇ ਮੈਂ ਬਣਾਉਣੇ ਸੀ ਦਹੀਂ ਭੱਲੇ। ਤਾਂ ਮੈਂ ਇਹਨੂੰ ਅੱਕ ਲਿਆ ਕੇ ਇਹਨੂੰ ਮਿਕਸਰ ਦੇ ਵਿੱਚ ਪਾ ਕੇ ਇਹਨੂੰ ਕੀਤਾ ਮਿਕਸ। ਰੈਸਪੀ ਜਿਹੜੀ ਉਹ ਮੈਂ ਤੁਹਾਡੇ ਨਾਲ ਅੱਗੇ ਸ਼ੇਅਰ ਜ਼ਰੂਰ ਕਰਾਂਗੀ। ਇਹਨੂੰ ਮਿਕਸ ਕਰਨ ਦੇ ਲਈ ਇਹਨੂੰ ਮੈਂ ਪਾਣੀ ਦੇ ਵਿੱਚੋਂ ਕੱਢ ਕੇ ਤੇ ਡਰਾਈ ਕਰ ਲਿਆ ਸੀ ਤੇ ਥੋੜ੍ਹਾ ਜਿਹਾ ਵਿੱਚ ਪਾਇਆ ਪਾਣੀ, ਕਿਉਂਕਿ ਅਦਰਵਾਈਜ਼ ਮਿਕਸਰ ਚੱਲਣਾ ਨਹੀਂ ਸੀ। ਤੇ ਇਹਦੀ ਬਹੁਤ ਹੀ ਸੋਹਣੀ ਫਾਈਨ ਪੇਸਟ ਮੈਂ ਬਣਾ ਲਈ। ਪੇਸਟ ਬਣਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਂ ਰਗੜਿਆ, ਕਰ ਕਰਕੇ ਰਗੜੇ ਮਾਰ ਮਾਰ ਕੇ, ਮਾਰ ਮਾਰ ਕੇ, ਮਾਰ ਮਾਰ ਕੇ ਮੈਂ ਬਣਾਈ ਇਹਦੀ ਰੇਲ। ਇਹਦੇ ਅੰਦਰ ਜਿੰਨੀ ਆਕੜ ਸੀ ਮੈਂ ਸਾਰੀ ਦਿੱਤੀ ਭੰਨ। ਇਹਦੀ ਆਕੜ ਭੰਨ ਬਣਾ ਕੇ ਮੈਂ ਕੀ ਸੋਚਿਆ ਕਿ ਹੁਣ ਇਹਦੇ ਬਣਾ ਲਏ ਜਾਣ ਭੱਲੇ, ਤੇ ਇਹਨੂੰ ਕੀਤਾ ਫਰਾਈ। ਬਾਕੀ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਅਗਲੇ ਵਲੌਗ ਦੇ ਵਿੱਚ। ਇਸ ਤੋਂ ਬਾਅਦ ਮੈਂ ਕਰਨ ਲੱਗੀ ਜਗਦੀਪ ਦੇ ਲਈ ਬਣਾਏ ਮੈਂ ਤੰਦੂਰੀ ਚਿਕਨ। ਤੰਦੂਰੀ ਚਿਕਨ ਬਣਾਉਣ ਤੋਂ ਬਾਅਦ ਮੈਂ ਬਣਾਇਆ ਉਹਨਾਂ ਦੇ ਲਈ ਪਾਲਕ ਐਂਡ ਗੋਸ਼ਤ। ਦੇਖ ਸਕਦੇ ਹੋ ਕਿ ਮੈਂ ਇਹਦੇ ਕਿੰਨੇ ਗੋਤੇ ਖਵਾਏ ਨੇ। ਗੋਤੇ ਖਵਾ ਖਵਾ ਕੇ ਮੈਨੂੰ ਤੇ ਆਪਣੇ ਬਚਪਨ ਵਾਲੀ ਯਾਦ ਆ ਗਈ, ਜਦੋਂ ਨਿੱਕੇ ਹੁੰਦਿਆਂ ਨੂੰ ਨਹਾਉਣਾ ਧੋਣਾ ਤੇ ਖੇਤਾਂ ਦੇ ਵਿੱਚ ਮੋਟਰਾਂ ਤੇ ਜਦੋਂ ਨਹਾਉਣਾ ਨਾ ਚਬੱਚੇ ਦੇ ਉੱਤੇ, ਤੇ ਸਾਨੂੰ ਕਈ ਵਾਰ ਮਾਵਾਂ ਤੋਂ ਗੋਤੇ ਵੀ ਆ ਜਾਂਦੇ ਹੁੰਦੇ ਸੀ। ਐਂ ਲੱਗਦਾ ਹੁੰਦਾ ਸੀ ਬਸ ਅੱਜ ਹੀ ਡੁੱਬ ਗਏ ਤੇ ਅੱਜ ਹੀ ਜਾਨ ਗਈ। ਤੁਸੀਂ ਕਮੈਂਟ ਕਰਕੇ ਦੱਸਿਓ ਕਿੰਨੇ ਕਿੰਨੇ ਜਿਹੜਾ ਵਾ ਮੋਟਰਾਂ ਦੇ ਉੱਤੇ ਚਬੱਚਿਆਂ ਦੇ ਵਿੱਚ ਨਹਾਤੇ ਔਰ ਤੁਹਾਡੀ ਸਾਈਡ ਤੇ ਚਬੱਚੇ ਨੂੰ ਕੀ ਕਿਹਾ ਜਾਂਦਾ। ਮੈਨੂੰ ਪਤਾ ਕਈਆਂ ਦੀ ਸਾਈਡ ਖੇਲ ਕਿਹਾ ਜਾਂਦਾ, ਕਿਸੇ ਦੀ ਜਗ੍ਹਾ ਕੁਰਲੀ ਕਿਹਾ ਜਾਂਦਾ, ਕਿਸੇ ਦੀ ਜਗ੍ਹਾ ਚਲਾ ਕਿਹਾ ਜਾਂਦਾ ਹੈ ਤੇ ਕਈਆਂ ਦੀ ਜਗ੍ਹਾ ਚਬੱਚਾ ਕਿਹਾ ਜਾਂਦਾ ਹੈ। ਕਰ ਕਰਾ ਕੇ ਕੁਕਿੰਗ ਮੈਂ ਕੀਤੀ ਗੈਸ ਦੀ ਸਫਾਈ। ਗੈਸ ਦੀ ਸਫਾਈ ਕਰਨ ਤੋਂ ਬਾਅਦ ਪੂਰੇ ਸੱਤ ਅੱਠ ਘੰਟੇ ਦੀ ਸਟੈਂਡਿੰਗ ਕੁਕਿੰਗ ਤੋਂ ਬਾਅਦ ਮੈਂ ਤੇ ਹੋ ਗਈ ਥੱਕ ਕੇ ਬਾਗ ਬਾਗ।
ਤੇ ਜਦ ਮੇਰੇ ਆਏ ਹਸਬੈਂਡ ਘਰ, ਉਹਨਾਂ ਦੀਆਂ ਅੱਖਾਂ 'ਚੋਂ ਆਏ ਪਾਣੀ ਵਾਰ-ਵਾਰ ਤੇ ਉਹ ਇੰਨੇ ਕੁ ਜ਼ਿਆਦਾ ਹੋਏ ਖੁਸ਼ ਤੇ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਆਇਆ ਮਜ਼ਾ ਕਿ ਮੇਰੀ ਜ਼ਿੰਦਗੀ ਦਾ ਇਹ ਸਭ ਤੋਂ ਬੈਸਟ ਬਰਥਡੇ ਆ ਜਿਹੜਾ ਕਿ ਸੈਲੀਬ੍ਰੇਟ ਕੀਤਾ ਤੂੰ। ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਟੇਬਲ ਦਿੱਤਾ ਸਜਾ ਤੇ ਉਹਨਾਂ ਦੇ ਫਰੈਂਡ ਨੂੰ ਲਿਆ ਬੁਲਾ ਤਾਂ ਜੋ ਕੇਕ ਕੱਟਣ ਦੀ ਕੀਤੀ ਜਾਵੇ ਤਿਆਰੀ। ਜਿੱਦਾਂ ਹੀ ਸਾਰਾ ਸਮਾਨ ਮੈਂ ਉੱਥੇ ਰੱਖਿਆ, ਜਗਦੀਪ ਦੇ ਫਰੈਂਡ ਆਏ ਤੇ ਉਹਨਾਂ ਨੇ ਕਰਨਾ ਸ਼ੁਰੂ ਕੀਤਾ ਫੋਟੋ ਸ਼ੂਟ, because ਉਹ ਹਰ ਚੀਜ਼ ਨੂੰ ਦੇਖ ਕੇ ਬੜੇ ਹੈਰਾਨ ਸੀ ਕਿ ਤੂੰ ਇੰਨਾ ਸਭ ਕੁਝ ਖੁਦ ਘਰੇ ਬਣਾਇਆ, ਹਾਓ, ਕਿ ਤੂੰ ਸਾਰਾ ਦਿਨ ਲੱਗੀ ਰਹੀ, ਓ ਮਾਈ ਗॉड। ਕਿਉਂਕਿ ਉਹਨਾਂ ਨੂੰ ਸੀਗਾ ਕਿ ਇਹਦੇ ਲਈ ਬਹੁਤ ਸਾਰਾ ਡੇਅਰਿੰਗ ਪਾਵਰ ਚਾਹੀਦੀ ਆ, ਕੋਈ ਵੀ ਕੰਮ ਆਪਾਂ ਘਰੇ। ਕੇਕ ਰਿਸੀਵ ਕਰ ਲਈ। ਇਹ ਕੇਕ ਵੀ ਜਗਦੀਪ ਦਾ ਫੇਵਰਟ ਸੀ। ਕੇਕ ਨੂੰ ਦੇਖ ਕੇ ਤਾਂ ਜਗਦੀਪ ਹੋਰ ਬਾਗੋ ਬਾਗ ਹੋ ਗਏ। ਵੈਸੇ ਤੇ ਉਹਨਾਂ ਨੇ ਮੈਨੂੰ ਫੋਨ ਕਰਕੇ ਪੁੱਛਿਆ ਔਰ ਉਹਨਾਂ ਨੇ ਆਪਣੇ ਫਰੈਂਡ ਨੂੰ ਆਲਰੇਡੀ ਕਹਿ ਰੱਖਿਆ ਸੀ ਕਿ ਮੇਰੀ ਵਾਈਫ ਕੱਲ੍ਹ ਨੂੰ ਮੇਰਾ ਬਰਥਡੇ ਹੈ ਤੇ ਬਹੁਤ ਕੁਛ ਕਰੇਗੀ, ਮੈਨੂੰ ਉਮੀਦ ਆ। ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਮੈਨੂੰ ਕੰਮ ਤੋਂ ਫੋਨ ਕਰਕੇ ਪੁੱਛਦੇ, ਅੱਜ ਤੂੰ ਕੀ ਬਣਾਇਆ? ਮੈਂ ਕਿਹਾ, ਜਗਦੀਪ, ਮੈਂ ਤੇ ਕੁਛ ਵੀ ਨਹੀਂ ਬਣਾਇਆ, ਤੁਸੀਂ ਦੱਸੋ ਤੁਸੀਂ ਕੀ ਖਾਣਾ ਚਾਹੁੰਦੇ ਆ, ਮੈਂ ਉਹੀ ਚੀਜ਼ ਬਣਾ ਦੂੰਗੀ। ਤੇ ਜਗਦੀਪ ਤਾਂ ਇੰਨੇ ਕੁ ਹੈਰਾਨ ਹੋ ਗਏ ਕਿ ਇਹ ਕਿੱਦਾਂ ਹੋ ਗਿਆ, ਮੈਂ ਤਾਂ ਸੋਚਿਆ ਸੀ ਤੂੰ ਅੱਜ ਸਾਰਾ ਦਿਨ ਕੁਕਿੰਗ ਕਰ ਰਹੀ ਹੋਏਗੀ ਤੇ ਮੇਰੇ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਡਿਸ਼ਾਂ ਬਣਾਈਆਂ ਹੋਣਗੀਆਂ। ਮੈਂ ਕਿਹਾ, ਤੁਹਾਨੂੰ ਕੀ ਲੱਗਦਾ, ਤੁਸੀਂ ਖਾਣਾ ਕੀ ਚਾਹੁੰਦੇ ਹੋ? ਕਹਿੰਦੇ ਕੁਛ ਵੀ। ਮੈਂ ਕਿਹਾ, ਇੱਦਾਂ ਕਰਦੇ ਹਾਂ, ਅੱਜ ਤਾਂ ਸੈਟਰਡੇ ਆ, ਕੁਕਿੰਗ ਦਾ ਦਿਨ ਤੇ ਮੇਰਾ ਹੁੰਦਾ ਨਹੀਂ ਆ, ਤੇ ਤੁਸੀਂ ਖੁਦ ਹੀ ਆਪਣੇ ਲਈ ਕੁਛ ਦੇਖ ਲਿਓ, ਜੇ ਕੁਛ ਖਾਸ ਖਾਣ ਦਾ ਦਿਲ ਹੈ ਤੇ ਮੈਂ ਆਰਡਰ ਕਰ ਦਿੰਦੀ ਹਾਂ। ਲੈ ਇਹ ਕਿੱਦਾਂ ਮੋਟੋ, ਮੈਂ ਤੇ ਬਾਹਰ ਦਾ ਖਾਣਾ ਤੈਨੂੰ ਪਤਾ ਨਾ ਮੈਨੂੰ ਪਸੰਦ ਹੀ ਨਹੀਂ ਆ। ਸੋ ਕੇਕ ਨੂੰ ਮੈਂ ਉਹਨਾਂ ਨੂੰ ਬਹੁਤ ਚੜਾ ਚੜਾਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਚੱਲ ਠੀਕ ਹੈ, ਕੋਈ ਨਾ, ਘਰੇ ਆ ਜਾਓ, ਫਿਰ ਦੇਖਦੇ ਹਾਂ ਆਪਾਂ, ਨਹੀਂ ਤੇ ਬਾਹਰ ਜਾ ਕੇ ਡਿਨਰ ਹੈ। ਤੇ ਜਗਦੀਪ ਦਾ ਮੂੰਹ ਹੋਰ ਹੀ ਤਰ੍ਹਾਂ ਹੋ ਗਿਆ। ਜਿੱਦਾਂ ਹੀ ਉਹ ਘਰ ਆਏ, ਘਰੋਂ ਆਉਂਦੇ ਹੀ ਉਹਨਾਂ ਨੂੰ ਖਾਣੇ ਦੀ ਖੁਸ਼ਬੂ ਇੰਨੀ ਕੁ ਜ਼ਿਆਦਾ ਆਈ ਤੇ ਮੈਨੂੰ ਕਹਿੰਦੇ, ਤੂੰ ਮੈਨੂੰ ਸੱਚ ਦੱਸ ਕੀ ਕੀ ਬਣਾਇਆ। ਫਿਰ ਉਹਨਾਂ ਨੇ ਸਾਰੀ ਜਗ੍ਹਾ ਫੋਲਾ ਫਾਲੀ ਕੀਤੀ ਕਿ ਇਹਨੇ ਕਿੱਥੇ ਕਿੱਥੇ ਚੀਜ਼ਾਂ ਛੁਪਾਈਆਂ ਨੇ, ਤੇ ਉਹਨਾਂ ਨੇ ਮੇਰੀਆਂ ਛੁਪਾਈਆਂ ਸਾਰੀਆਂ ਚੀਜ਼ਾਂ ਕੱਢੀਆਂ। ਤੇ ਇਸ ਤੋਂ ਬਾਅਦ ਆਪਾਂ ਟੇਬਲ ਦੇ ਉੱਤੇ ਮੈਂ ਉਹਨਾਂ ਨੂੰ ਕਿਹਾ ਕਿ ਜਾਓ ਤੁਸੀਂ ਲੈ ਕੇ ਆਓ ਸ਼ਾਵਰ, ਤੁਹਾਨੂੰ ਸਾਰਾ ਕੁਝ ਟੇਬਲ ਦੇ ਉੱਤੇ ਮਿਲੂਗਾ। ਤੇ ਜਗਦੀਪ ਦੀਆਂ ਅੱਖਾਂ ਵਿੱਚੋਂ ਫਸਟ ਟਾਈਮ ਆਇਆ ਪਾਣੀ, ਉਹ ਇੰਨੇ ਖੁਸ਼ ਹੋਏ ਤੇ ਅਸੀਂ ਦੋਨਾਂ ਨੇ ਮਿਲ ਕੇ ਕੱਟਿਆ ਕੇਕ। ਕੇਕ ਕੱਟਣ ਤੋਂ ਬਾਅਦ ਅਸੀਂ ਬੈਠੇ, ਕਿਉਂਕਿ ਮੈਂ ਸੁਬਾਹ ਦਾ ਕੁਛ ਨਹੀਂ ਸੀ ਖਾਧਾ ਹੋਇਆ, ਬਿਲਕੁਲ ਭੁੱਖੀ ਸੀ, ਬਿਨਾਂ ਕਰੇ ਖਾਧੇ ਪੀਤੇ ਮੈਂ ਲੱਗੀ ਹੋਈ ਸੀ ਕਿਉਂਕਿ ਮੈਨੂੰ ਐਕਸਾਈਟਮੈਂਟ ਬਹੁਤ ਸੀ। ਤੇ ਫਿਰ ਅਸੀਂ ਬੱਚਿਆਂ ਨੂੰ, ਬੱਚੇ ਕਹਿੰਦੇ ਕਿ ਅਸੀਂ ਵੀ ਡਿਨਰ ਕਰਨ ਜਾਣਾ, ਤੇ ਸਾਰੇ ਬੱਚੇ ਵੀਡੀਓ ਕਾਲ ਕਰਕੇ ਜਗਦੀਪ ਨੂੰ ਵਿਸ਼ ਕਰਕੇ ਤੇ ਉਹ ਵੀ ਕਰਨ ਗਏ ਡਿਨਰ। ਤੇ ਅਸੀਂ ਇੱਥੇ ਕੀਤਾ ਡਿਨਰ ਸ਼ੁਰੂ। ਮੈਂ, ਜਗਦੀਪ ਤੇ ਉਹਨਾਂ ਦੇ ਫਰੈਂਡ ਬੈਠੇ, ਅਸੀਂ ਸਾਰਿਆਂ ਨੇ ਕੇਕ ਕੱਢਿਆ, ਜਗਦੀਪ ਨੂੰ ਖਵਾਇਆ। ਅਸੀਂ ਕਿਸੇ ਨੇ ਕੇਕ ਨਹੀਂ ਸੀ ਖਾਧਾ ਕਿਉਂਕਿ ਅਸੀਂ ਸਟਾਰਟਿੰਗ 'ਚ ਹੀ ਮਿੱਠਾ ਨਹੀਂ ਖਾਣਾ ਚਾਹੁੰਦੇ ਸੀ, ਬਸ ਜਗਦੀਪ ਨੂੰ ਸਰਵ ਕਰਨਾ ਚਾਹੁੰਦੇ ਸੀ। ਤੇ ਜਗਦੀਪ ਦਾ ਦਿਨ ਸੀ ਤੇ ਜਗਦੀਪ ਨੂੰ ਬਹੁਤ ਜ਼ਿਆਦਾ ਖੁਸ਼ ਕੀਤਾ। ਤੇ ਜਗਦੀਪ ਨੇ ਬਣਵਾਈ ਵੀਡੀਓ ਕਿ ਮੈਂ ਇਹ ਵੀਡੀਓ ਬਣਾ ਕੇ ਇੰਡੀਆ ਘਰ ਭੇਜਣੀ ਕਿ ਸਭ ਨੂੰ ਪਤਾ ਲੱਗੇ ਕਿ ਮੇਰੀ ਵਾਈਫ ਨੇ ਮੇਰੇ ਲਈ ਕਿੰਨੇ ਕੁ ਐਫਰਟਸ ਕੀਤੇ ਆ।
ਮੈਂ ਕਿਹਾ ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਆ, ਮੈਂ ਵਲੌਗ ਬਣਾ ਕੇ ਵੈਸੇ ਵੀ ਪਾ ਦੇਣਾ। ਔਰ ਬਾਕੀ ਸਾਰਿਆਂ ਨੂੰ ਪਤਾ ਹੀ ਆ ਕਿ ਤੁਹਾਨੂੰ ਮੈਂ ਕਿੰਨਾ ਕਰਦੀ ਆ ਜਾਂ ਕਿੰਨਾ ਨਹੀਂ ਕਰਦੀ। ਬਟ ਹਰੇਕ ਹਸਬੈਂਡ ਨੂੰ ਹੁੰਦਾ ਜਦੋਂ ਉਹਦੀ ਲਾਈਫ 'ਚ ਕੋਈ ਖੁਸ਼ੀ ਆਉਂਦੀ ਨਾ ਕਿ ਮੈਂ ਸਾਰਿਆਂ ਨੂੰ ਜ਼ਰੂਰ ਦੱਸਾਂ। ਜਿੱਦਾਂ ਵਾਈਫ ਨੂੰ ਹੁੰਦਾ ਨਾ ਵੀ ਮੇਰੇ ਹਸਬੈਂਡ ਦੀਆਂ ਤਾਰੀਫਾਂ ਸਾਰਿਆਂ ਕਰਨ, ਉੱਦਾਂ ਹਸਬੈਂਡ ਨੂੰ ਵੀ ਹੁੰਦਾ ਕਿ ਮੇਰੀਆਂ ਤਾਰੀਫਾਂ, ਮੇਰੀ ਵਾਈਫ ਦੀਆਂ ਤਾਰੀਫਾਂ ਹਰ ਕੋਈ ਕਰੇ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰਾ ਜਗਦੀਪ ਦਾ ਬਰਥਡੇ ਮਨਾਉਣ ਦਾ ਤਰੀਕਾ ਕਿਵੇਂ ਲਿਖਿਆ। ਨਾਲੇ ਤਾਂ ਸਿੰਪਲ ਸੀ, ਸਾਦਾ ਸੀ। ਇੱਥੇ ਜ- ਇਹ ਜਤਿਨ ਜਗਦੀਪ ਦਾ ਕੇਕ ਚੱਕ ਕੇ ਉਹਨਾਂ ਦੇ ਮੂੰਹ ਤੇ ਲਾਉਣ ਲੱਗਾ ਸੀ ਤੇ ਜਗਦੀਪ ਨੇ ਕੇਕ ਫੜ ਲਿਆ ਕਿ ਨਹੀਂ ਪਲੀਜ਼ ਇਹਨੂੰ ਖਰਾਬ ਨਾ ਕਰੀ, ਮੈਂ ਖਾਣਾ ਹੈ। ਤੇ ਇਹ ਸਿਰਫ ਫਨ ਸ਼ਨ ਚੱਲ ਰਿਹਾ ਸੀ, ਬਟ ਮੇਰੇ ਹਸਬੈਂਡ ਦੀ ਖੁਸ਼ੀ ਦੇਖ ਕੇ ਮੈਂ ਬਾਗ ਬਾਗ ਹੋ ਗਈ। ਮਿਲਦੇ ਆ ਨੈਕਸਟ।